ਰਾਜਵੀਰ ਜਵੰਦਾ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਤੇ ਉਸ ਦੀ ਮੌਤ ਹੋਏ ਨੂੰ ਕਾਫੀ ਦਿਨ ਹੋ ਗਏ ਹਨ। ਤੁਹਾਨੂੰ ਦੱਸ ਦਿੰਨੇ ਆ, ਜਿੱਥੇ ਇੱਕ ਵੱਡੇ ਕਲਾਕਾਰ ਨੇ ਇਸ ਦੁਨੀਆ ਨੂੰ ਅਲਵਿਦਾ ਆਖਿਆ, ਉਸ ਦੀ ਜਿਹੜੀ ਮੌਤ ਦੀ ਪਹੇਲੀ ਆ ਉਹ ਹਾਲੇ ਤੀਕਰ ਬਣੀ ਹੋਈ ਆ। ਕੀ ਉਸ ਦੀ ਮੌਤ ਸਾਜ਼ਿਸ਼ ਦੇ ਤਹਿਤ ਹੋਈ ਆ? ਉਸ ਦੀ ਮੌਤ ਦਾ ਕੌਣ ਜ਼ਿੰਮੇਵਾਰ ਆ? ਇਹ ਹਾਲੇ ਤੀਕਰ ਇੱਕ ਪਹੇਲੀ ਬਣੀ ਹੋਈ ਆ। ਰਾਜਵੀਰ ਜਵੰਦੇ ਦਾ ਪਰਿਵਾਰ ਕਿਸ ਨੂੰ ਦੋਸ਼ੀ ਸਮਝ ਰਿਹਾ, ਕਿਸ ਦੇ ਉੱਪਰ ਉਂਗਲ ਕਰ ਰਿਹਾ, ਇਹ ਗੱਲ ਹੁਣ ਖੁੱਲ੍ਹ ਕੇ ਸਾਹਮਣੇ ਆਈ ਆ। ਰਾਜਵੀਰ ਜਵੰਦੇ ਦੇ ਪਰਿਵਾਰ ਦੇ ਵਿੱਚ ਉਸ ਦੀ ਇੱਕ ਮਾਂ, ਭੈਣ, ਪਤਨੀ ਤੇ ਉਸ ਦੇ ਦੋ ਛੋਟੇ ਬੱਚੇ ਸਨ। ਛੋਟੀ ਬੱਚੀ ਛੇ ਸਾਲ ਦੀ ਆ ਤੇ ਉਦੋਂ ਛੋਟਾ ਲੜਕਾ ਉਹ ਤਿੰਨ ਸਾਲ ਦਾ। ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਕਿ ਰਾਜਵੀਰ ਜਵੰਦੇ ਦੇ ਪਿਤਾ ਦਾ ਦੇਹਾਂਤ ਅੱਜ ਤੋਂ ਤਕਰੀਬਨ ਪੰਜ ਸਾਲ ਪਹਿਲਾਂ ਹੋ ਚੁੱਕਿਆ ਸੀ ਤੇ ਇਕੱਲਾ ਰਾਜਵੀਰ ਜਵੰਦਾ ਹੀ ਆਪਣੇ ਪਰਿਵਾਰ ਦੇ ਵਿੱਚ ਇਕਲੌਤਾ ਪੁਰਸ਼ ਸੀ। ਦੋ ਹਜ਼ਾਰ ਵੀਹ ਦੇ ਵਿੱਚ ਰਾਜਵੀਰ ਜਵੰਦਾ ਜਦੋਂ ਕਿਸਾਨੀ ਅੰਦੋਲਨ ਧਰਨੇ ਤੇ ਗਿਆ ਸੀ ਤਾਂ ਉਸ ਸਮੇਂ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ ਸੀ। ਤੁਹਾਨੂੰ ਪਤਾ ਹੀ ਹੈ, ਅੱਜ ਦੇ ਟਾਈਮ ਰਾਜਵੀਰ ਜਵੰਦਾ ਪੰਜਾਬ ਦੇ ਮਸ਼ਹੂਰ ਗਾਇਕਾਂ ਵਿੱਚੋਂ ਇੱਕ ਸੀ। ਉਸ ਦੀ ਗਾਇਕੀ ਤੇ ਉਸ ਦੇ ਗਾਣਿਆਂ ਦੀ ਤੂਤੀ ਬੋਲਦੀ ਸੀ। ਜੇਕਰ ਆਪਾਂ ਗੱਲ ਕਰੀਏ ਤਾਂ ਉਸ ਦੇ ਸ਼ੋਆਂ ਦੀ, ਤਾਂ ਪੂਰੀ ਪੰਜਾਬੀ ਇੰਡਸਟਰੀ ਵਿੱਚ ਪੰਜਾਹ ਪਰਸੈਂਟ ਅਖਾੜੇ ਇਕੱਲਾ ਰਾਜਵੀਰ ਜਵੰਦਾ ਲਾਉਂਦਾ ਸੀ, ਕਿਉਂਕਿ ਇਹੋ ਜਿਹੀ ਪਰਫਾਰਮੈਂਸ ਲਾਈਵ ਜਾਂ ਤਾਂ ਐਮੀ ਵਿਰਕ ਤੇ ਜੱਸ ਬਾਜਵਾ ਤੇ ਹੋਰ ਜਾਂ ਕੋਈ ਇੱਕ ਦੋ ਕਲਾਕਾਰ ਹੀ ਸੀ ਜੋ ਲਾਈਵ ਪਰਫਾਰਮੈਂਸ ਇਸ ਦੇ ਬਰਾਬਰ ਦੇ ਸਕਦੇ ਸੀ। ਨਹੀਂ ਤਾਂ ਪੰਜਾਬ ਦੇ ਵਿੱਚ ਕੋਈ ਅਜਿਹਾ ਕਲਾਕਾਰ ਨਹੀਂ ਸੀ ਜੋ ਰਾਜਵੀਰ ਜਵੰਦੇ ਦੇ ਬਰਾਬਰ ਲਾਈਵ ਖੜ੍ਹ ਕੇ ਗਾ ਸਕਦਾ ਸੀ, ਕਿਉਂਕਿ ਲਾਈਵ ਪਰਫਾਰਮੈਂਸ ਦੇਣਾ, ਲਾਈਵ ਗਾਉਣਾ ਬਹੁਤ ਔਖਾ ਹੁੰਦਾ। ਇਹ ਇੱਕ ਕਲਾ ਹੁੰਦੀ ਆ, ਇਹ ਇੱਕ ਆਰਟ ਹੁੰਦੀ ਆ ਜੋ ਰਾਜਵੀਰ ਜਵੰਦਾ ਦੇ ਵਿੱਚ ਸੀ। ਰਾਜਵੀਰ ਜਵੰਦਾ ਪੰਜਾਬੀ ਯੂਨੀਵਰਸਿਟੀ ਵਿੱਚ ਥੀਏਟਰ ਕਰਦੇ ਰਹੇ ਆ ਤੇ ਉੱਥੇ ਇਹਨਾਂ ਨੇ ਪ੍ਰੋਪਰ ਸੰਗੀਤ ਦੀ ਸਿੱਖਿਆ ਵੀ ਲਈ ਸੀ। ਇਸ ਕਰਕੇ ਜਿਹੜਾ ਵੀ ਲਾਈਵ ਰਾਜਵੀਰ ਜਵੰਦੇ ਦਾ ਇੱਕ ਵਾਰ ਸੁਣ ਲੈਂਦਾ ਸੀ, ਭਾਵੇਂ ਹੋਰ ਕੋਈ ਫੋਕ ਗਾਇਕ ਗਾਉਂਦਾ ਸੀ, ਫਿਰ ਵੀ ਉਹ ਰਾਜਵੀਰ ਜਵੰਦੇ ਦਾ ਫੈਨ ਹੋ ਜਾਂਦਾ ਸੀ। ਜੇਕਰ ਆਪਾਂ ਗੱਲ ਕਰੀਏ ਵਿਆਹਾਂ ਦੇ ਸੀਜ਼ਨ ਦੀ, ਤਕਰੀਬਨ ਜੇਕਰ ਪੰਜ ਸੌ ਅਖਾੜਾ ਲੱਗਦਾ ਸੀ ਤਾਂ ਉਸ ਦੇ ਵਿੱਚੋਂ ਇੱਕ ਸੌ ਪੱਚੀ ਤੀਹ ਅਖਾੜੇ ਇਕੱਲੇ ਰਾਜਵੀਰ ਜਵੰਦੇ ਦੇ ਹੁੰਦੇ ਸੀ। ਕਈ ਵਿਆਹ ਤਾਂ ਅਜਿਹੇ ਹੁੰਦੇ ਸੀ ਕਿ ਜਿਨ੍ਹਾਂ ਦੀ ਡੇਟ ਰਾਜਵੀਰ ਜਵੰਦੇ ਤੋਂ ਪੁੱਛ ਕੇ ਰੱਖੀ ਜਾਂਦੀ ਸੀ ਕਿ ਕਿਸ ਦਿਨ ਉਹ ਪ੍ਰੋਗਰਾਮ ਬੁੱਕ ਕਰ ਸਕਦੇ ਆ, ਫਿਰ ਉਸੇ ਦਿਨ ਉਸ ਵਿਆਹ ਦੀ ਡੇਟ ਰੱਖੀ ਜਾਂਦੀ ਸੀ। ਆਪਾਂ ਅਕਸਰ ਆਮ ਵੇਖਿਆ ਕਿ ਪੰਜਾਬ ਦੇ ਵਿੱਚ ਜਦੋਂ ਕੋਈ ਮਸ਼ਹੂਰ ਹੁੰਦਾ, ਦੌਲਤ ਸ਼ੋਹਰਤ ਨਾਮ ਕਮਾਉਂਦਾ, ਤਾਂ ਉਸ ਦੀਆਂ ਲੱਤਾਂ ਖਿੱਚਣ ਵਾਲੇ ਬੜੇ ਹੁੰਦੇ ਆ। ਇਹ ਖਾਸ ਕਰਕੇ ਪੰਜਾਬੀ ਇੰਡਸਟਰੀ ਦੇ ਵਿੱਚ ਆਪਾਂ ਦੇਖਿਆ ਕਿ ਜਦੋਂ ਸਿੱਧੂ ਮੂਸੇਵਾਲਾ ਮਸ਼ਹੂਰ ਹੋਇਆ ਤਾਂ ਉਸ ਦੇ ਕਤਲ ਦੇ ਵਿੱਚ ਕਈ ਕਲਾਕਾਰਾਂ ਦੇ ਨਾਮ ਲੈ ਰਹੇ ਸੀ। ਕਈ ਕਲਾਕਾਰ ਕਟਹਿਰੇ ਦੇ ਵਿੱਚ ਖੜ੍ਹੇ ਕੀਤੇ, ਪਰ ਕਿਸੇ ਤੇ ਕੋਈ ਦੋਸ਼ ਸਾਬਤ ਨਹੀਂ ਹੋਇਆ। ਤੇ ਆਪਾਂ ਵੇਖਿਆ ਕਿ ਜਦੋਂ ਰਾਜਵੀਰ ਜਵੰਦੇ ਦਾ ਅੰਤਿਮ ਸੰਸਕਾਰ ਸੀ, ਉਸ ਤੋਂ ਬਾਅਦ ਸੋਸ਼ਲ ਮੀਡੀਆ ਉੱਪਰ ਕਾਫੀ ਗੱਲਾਂ ਛਿੜੀਆਂ ਕਿ ਜਦੋਂ ਰਾਜਵੀਰ ਜਵੰਦਾ ਰਾਈਡ ਤੇ ਗਿਆ ਤਾਂ ਉਸ ਦੇ ਹੈਲਮਟ ਉੱਤੇ ਗੋਪ੍ਰੋ ਕੈਮਰਾ ਸੀ, ਉਸ ਦੀ ਰਿਕਾਰਡਿੰਗ ਕਿੱਥੇ ਆ? ਤੇ ਬਾਅਦ ਵਿੱਚ ਕਿਹਾ ਗਿਆ ਕਿ ਬਲੈਰੋ ਗੱਡੀ ਵੱਜੀ, ਨਾ ਹੀ ਉਹ ਬਲੈਰੋ ਗੱਡੀ ਲੱਭੀ। ਜੇ ਉਹ ਢੱਠਿਆਂ ਦੇ ਵਿੱਚ ਵੱਜਿਆ ਸੀ ਤਾਂ ਨਾ ਹੀ ਉਹ ਢੱਠੇ ਲੱਭੇ, ਨਾ ਹੀ ਉਹ ਢੱਠਿਆਂ ਦੇ ਕੋਈ ਸੱਟਾਂ ਲੱਗੀਆਂ। ਤੇ ਜਦੋਂ ਇਹ ਗੱਲਾਂ ਸੋਸ਼ਲ ਮੀਡੀਆ ਉੱਪਰ ਉੱਠਣ ਲੱਗੀਆਂ ਤਾਂ ਸਾਰੇ ਲੋਕ ਵਾਕਈ ਚਿੰਤਤ ਹੋਏ ਕਿ ਰਾਜਵੀਰ ਜਵੰਦਾ ਕਿਸੇ ਸਾਜ਼ਿਸ਼ ਤਹਿਤ ਮਰਵਾਇਆ। ਪਰ ਇੱਕ ਗੱਲ ਜ਼ਰੂਰ ਸਾਹਮਣੇ ਆਈ ਕਿ ਜੇਕਰ ਜਿੱਥੇ ਰਾਜਵੀਰ ਜਵੰਦੇ ਨੂੰ ਪਹਿਲਾਂ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜੇਕਰ ਉੱਥੇ ਉਸ ਨੂੰ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਤਾਂ ਫੋਰਟਿਸ ਦੇ ਹਸਪਤਾਲ ਦੇ ਡਾਕਟਰਾਂ ਨੇ ਕਿਹਾ ਸੀ ਕਿ ਰਾਜਵੀਰ ਜਵੰਦੇ ਦੀ ਜਾਨ ਬਚ ਸਕਦੀ ਸੀ। ਪਰ ਇਹ ਸਭ ਬੀਤ ਗਈਆਂ ਗੱਲਾਂ। ਬਾਅਦ ਦੇ ਵਿੱਚ ਰਾਜਵੀਰ ਜਵੰਦੇ ਦਾ ਪਰਿਵਾਰ ਡੂੰਘੇ ਸਦਮੇ 'ਚ ਆ। ਉਸ ਦੇ ਵੱਲੋਂ, ਉਸ ਦੇ ਪਰਿਵਾਰ ਵੱਲੋਂ ਕੋਈ ਵੀ ਬਿਆਨ, ਕੋਈ ਵੀ ਪ੍ਰਤੀਕਰਮ, ਕੁਝ ਵੀ ਸਾਹਮਣੇ ਨਹੀਂ ਆਇਆ, ਕਿਉਂਕਿ ਪੁਲਿਸ ਨੇ ਜੋ ਕਿਹਾ, ਪਰਿਵਾਰ ਨੇ ਉਹ ਭਾਣਾ ਮੰਨ ਕੇ ਉਸ ਦਾ ਸਬਰ ਕਰ ਲਿਆ। ਪਰ ਜਿਹੜੇ ਪ੍ਰਸ਼ਾਸਕ ਆ, ਉਹ ਲਗਾਤਾਰ ਪੁੱਛ ਰਹੇ ਆ ਕਿ ਰਾਜਵੀਰ ਜਵੰਦਾ ਕਿਸੇ ਸਾਜ਼ਿਸ਼ ਤਹਿਤ ਗਿਆ ਜਾਂ ਫਿਰ ਇਹ ਇੱਕ ਹਾਦਸਾ ਸੀ।